ਸਤਿ ਸ੍ਰੀ ਅਕਾਲ ਸੋਹਣੇ ਪੰਜਾਬੀਓ, ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Farmer and Crops ਤੇ। ਅੱਜ ਸ਼ੁਰੂਆਤ ਕਰੀਏ ਜੀ ਸਰਦੀ ਦੀਆਂ ਸਬਜ਼ੀਆਂ ਲਾਉਣ ਦੀ, ਤੇ ਥਾਂ ਦਾ ਤਿਆਰੀ ਹੋ ਰਹੀ ਹੈ ਜੀ। ਸਾਡਾ ਪਿੱਦੂ ਫਿਰਦਾ ਵਿੱਚ ਸਿਦਕ, ਤੁਹਾਨੂੰ ਦਿਖਾਉਣੇ ਜੀ ਕੀ ਕੀ ਲਗਾ ਰਹੇ ਆ, ਤੇ ਤੁਸੀਂ ਵੀ ਆਪਦੀ ਸਬਜ਼ੀ ਵੀ ਘਰ ਦੀ ਬਗੀਚੀ ਵਿੱਚ ਸਭ ਕੁਝ ਲਗਾ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਸਾਫ ਸਫਾਈ ਚੱਲ ਰਹੀ ਹੈ। ਇੱਥੇ ਲਾਉਣੀ ਆਪਾਂ ਸਾਰੀ ਸਬਜ਼ੀ, ਤੇ ਉਧਰ ਡੈਡੀ ਸਾਫ ਸਫਾਈ ਕਰੀ ਜਾਂਦੇ ਗੁੱਡ ਗਡਾਈ। ਆਪਾਂ ਵੀਡੀਓ ਤੇ ਹੋ ਗਏ।
ਸਿਦਕ, ਤੂੰ ਕੀ ਕਰਦਾ ਫਿਰਦਾ ਓਏ?
ਸਿਦਕ, ਆ ਸਬਜ਼ੀ ਤਾਂ ਲੈ ਜਾਂਦਾ ਚੱਕ ਕੇ। ਆ ਕੁਛ ਸਬਜ਼ੀ ਜੀ ਅੱਜ ਦੀ ਤਿਆਰ ਹੋਈ ਸੀ ਗੁੱਡ ਗਡਾਈ ਕਰਦਿਆਂ ਤੋਂ। ਹਾਂਜੀ ਡੈਡੀ ਜੀ, ਹੁਣ ਦੱਸੋ ਕੀ ਕਰ ਰਹੇ ਹੋ?
ਸਬਜ਼ੀ ਲਾਉਣ ਦੀਆਂ ਤਿਆਰੀਆਂ ਚੱਲ ਰਹੀਆਂ, ਸਰਦੀ ਦੀ ਸਬਜ਼ੀ ਲਾਵਾਂਗੇ ਹੁਣ ਸਬਜ਼ੀ। ਤੇ ਬੜਾ ਗੰਦ ਪਿਲ ਸੀ, ਕੱਲ ਪਰਸੋਂ ਦਾ ਲੱਗਿਆ ਹੋਇਆ ਮੈਂ ਇੱਥੇ।
ਹੂੰ।
ਢੇਰ ਲਾਤਾ, ਦੇਖ ਲਾ ਉਧਰਲੇ ਪਾਸੇ ਕਿਹੜਾ ਕਿਹੜਾ ਸਾਰਾ ਗੁੱਡ ਕੇ।
ਹੂੰ।
ਇਹ ਐ ਨਹੀਂ ਵੀ ਜਿੰਨੇ ਥਾਂ ਸਬਜ਼ੀ ਲਾਉਣੀ ਆ, ਆਸੇ ਪਾਸੇ ਵੀ ਸਾਰਾ ਸਾਫ ਸਫਾਈ ਕਰਕੇ ਫਿਰ ਪੂਰੀ ਟੌਰ ਨਾਲ ਸਬਜ਼ੀ ਲਾਉਣੀ ਸਾਰਾ ਕੁਛ।
ਹੂੰ ਹੂੰ
ਗਾਹਾਂ ਜਿਹੜੀ ਲਸਣ ਲੁਸਣ ਆਪਾਂ ਅਕਤੂਬਰ ਚ ਲਾਵਾਂਗੇ
ਅੱਛਾ ਜੀ,
ਤੇ ਆਹ ਦੂਜੀਆਂ ਸਿਆਲੂ ਸਬਜ਼ੀਆਂ ਸਾਰੀਆਂ ਲਾਵਾਂਗੇ।
ਸਹੀ ਹੈ ਜੀ। ਤੇ ਕੁਛ ਸਬਜ਼ੀਆਂ ਅਸੀਂ ਤੋੜ ਲਈਆਂ ਜੀ ਪਹਿਲਾਂ। ਅੱਜ ਦਾ ਸਿੱਟਾ ਸਾਰਾ ਘਾਹ ਫੂਸ ਇਹਨਾਂ ਨੂੰ ਜਦੋਂ ਸੁੱਕ ਗਿਆ ਇੱਥੇ ਅੱਗ ਲਾ ਦੇਣੀ। ਆ ਕੁਛ ਮਿਰਚਾਂ ਰੱਖ ਲਈਆਂ ਆਪਾਂ।
ਇਹ ਵਧੀਆ ਇਹ ਲੱਗੀ ਜਾਂਦੀਆਂ ਮਿਰਚਾਂ।
ਹੂੰ।
ਜਿਹੜੀਆਂ ਮਿਰਚਾਂ ਖੜ ਗਈਆਂ ਸੀ ਉਹ ਮਿਰਚਾਂ ਪੱਟਤੀਆਂ।
ਹੂੰ ਹੂੰ।
ਇਹ ਮਿਰਚਾਂ ਨੂੰ ਬਹੁਤ ਟਾਈਮ ਹੋ ਗਿਆ ਲੱਗੀਆਂ ਨੂੰ ਤੇ ਮਿਰਚਾਂ ਦਾ ਛੱਕਾਂ ਹੀ ਮਟਾਤੀਆਂ ਇੱਥੇ।
ਅੱਛਾ ਜੀ।
ਹਾਂ, ਆਪਣੀਆਂ ਬੁੜੀਆਂ ਥੱਕ ਗਈਆਂ ਤੋੜ ਤੋੜ, ਇੰਨੀਆਂ ਮਿਰਚਾਂ ਟੁੱਟੀਆਂ।
ਇੰਨੀਆਂ ਮਿਰਚ।
ਇਹ ਅੰਦਾਜ਼ਾ ਮੇਰੇ ਹਿਸਾਬ ਨਾਲ ਨਾ ਕਿਲੋ ਪੌਣਾ ਕਿਲੋ ਇੱਕ ਬੂਟੇ ਤੇ ਲੈ ਗਈਆਂ ਹੋਣੀ, ਘੱਟੋ ਘੱਟ ਪੰਦਰਾਂ ਵੀਹ ਕਿਲੋ ਮਿਰਚਾਂ ਸੁੱਕੀਆਂ ਲਾਲ।
ਹੂੰ।
ਕੱਲ੍ਹ ਹੀ ਤੋੜ ਕੇ ਹਟੇ ਹੁਣ ਇਹਨੂੰ ਆਪਾਂ। ਤੇ ਆਹ ਮਿਰਚਾਂ ਹਜੇ ਬਹੁਤ ਲੱਗੀਆਂ ਪਈਆਂ।
ਹੂੰ, ਸ਼ਾਇਦ ਕੈਮਰੇ 'ਚ ਨਜ਼ਰ ਆ ਜਾਣਾ ਕਿਉਂਕਿ ਇਹੋ ਜਿਹੀ ਮਿਰਚਾਂ।
ਅੱਗੇ ਬੁੜੀਆਂ ਕਹਿੰਦੀਆਂ ਸਾਡੇ ਤਾਂ ਹੱਥਾਂ 'ਚ ਵੀ ਮਿਰਚਾਂ ਨਾਲ ਆਉਣ ਲੱਗ ਗਏ, ਮੱਚੀ ਜਾਂਦੇ ਆ ਹੱਥ।
ਕਹਿੰਦੇ ਸਬਜ਼ੀ 'ਚ।
ਪਹਿਲਾਂ ਤਾਂ ਕਹਿੰਦੇ ਲਾਉਂਦੀਆਂ ਨਹੀਂ, ਹੁਣ ਜਦੋਂ ਲੱਗ ਗਈਆਂ ਤੇ ਹੁਣ ਔਖੀਆਂ ਹੁੰਦੀਆਂ ਤੋੜਨ ਕਰਨੀਆਂ।
ਹੂੰ, ਸਹੀ ਗੱਲ।
ਹਾਂ।
ਆਪਣੇ ਡਰੈਗਨ ਫਰੂਟ ਹੈ ਜੀ ਇੱਥੇ ਦੇਖੋ। ਤੇ ਕਿਹੜੀ ਕਿਹੜੀ ਸਬਜ਼ੀ ਲਗਾ ਰਹੇ ਹੋ ਜੀ ਹੁਣ ਤੁਸੀਂ?
ਆਪਾਂ ਸਰਦੀ ਦੀਆਂ ਉਹ ਸਾਰੀਆਂ ਲਾ ਰਹੇ ਹਾਂ ਆਪਾਂ, ਗਾਜਰ, ਮੂਲੀ, ਸਗਮਲ,
ਹੂੰ। ਹੂੰ।
ਪਾਲਕ, ਮੇਥੇ, ਧਨੀਆ।
ਹੂੰ। ਠੀਕ ਹੈ।
ਤੇ ਲਸਣ ਗੰਢੇ ਇਹ ਗਾਹਾਂ ਲਾਵਾਂਗੇ।
ਅੱਛਾ,
ਲਸਣ ਤਾਂ ਆਪਾਂ ਲਾ ਦੇ ਅਕਤੂਬਰ ਮਹੀਨੇ 'ਚ ਹੀ। ਅੱਜ ਤੋਂ ਵੀ, ਹਾਂ, ਵੀਹ ਪੱਚੀ ਦਿਨਾਂ ਨੂੰ।
ਅਗਲੇ ਦਾ ਮਹੀਨੇ। ਅੱਛਾ।
ਹਜੇ ਗਰਮੀ ਵਾਲੀ ਹੈ, ਇੰਨੀ ਗਰਮੀ 'ਚੋਂ ਲੋਕ ਲਾਈ ਤਾਂ ਜਾਂਦੇ ਸਬਜ਼ੀ।
ਹੂੰ
ਗੱਲ ਕਰ ਗਰਮੀ ਹਜੇ ਵੀ ਜ਼ਿਆਦੇ ਹੈ, ਹਜੇ ਆਪਾਂ ਨੂੰ ਹਫ਼ਤਾ ਦਸ ਦਿਨ ਲੱਗ ਜੂਗਾ ਇੱਥੇ।
ਹੂੰ ਹੂੰ
ਸਾਰੀ ਸਾਫ ਸਫਾਈ ਕਰਕੇ ਆਸੇ ਪਾਸੇ ਫੇਰ ਲਾਉਣੀ ਵਧੀਆ ਸਬਜ਼ੀ ਪੂਰੀ ਟੌਰ ਨਾਲ, ਰੇਰੂ ਪਾ ਕੇ, ਗੰਡੋਇਆਂ ਦੀ ਖਾਦ ਆਰਗੈਨਿਕ, ਕੋਈ ਰੇਹ ਸਪਰੇ ਨਹੀਂ ਕਰਦੇ ਪਹਿਲਾਂ ਤੋਂ ਹੀ ਆਪਾਂ।
ਹੂੰ ਠੀਕ ਹੈ, ਸਹੀ ਹੈ। ਆਹ ਦੇਖੋ ਜੀ, ਚਿੱਬੜਾਂ ਦੀ ਬੱਲ, ਦੇਸੀ ਚਿੱਬੜਾਂ ਦੀ, ਜਿਹਨੂੰ ਲੋਕ ਤਰਸਦੇ ਰਾਇਆਂ ਦੀ ਚਟਨੀ ਬਣਾਉਣ ਤੋਂ, ਲੱਗੀ ਹੋਈ ਹੈ, ਆਪਣੇ ਆਪ ਉੱਗ ਰਹੀ ਹੈ ਜੀ। ਇਹਦਾ ਕਿਤੋਂ ਬੀਜ ਬੂ ਨਹੀਂ ਲਿਆ ਕੇ ਲਾਇਆ, ਇਹੀ ਹੈ। ਤੇ ਆਪਣਾ ਸੇਬਾਂ ਦਾ ਬੂਟਾ ਉਧਰ, ਆਪਣਾ ਝੋਨਾ।
ਕੀ
ਇਸ ਵਾਰ ਝੋਨੇ ਨੂੰ ਥੋੜਾ ਹਲਦੀ ਰੋਗ ਜ਼ਿਆਦੇ ਆ ਗਿਆ, ਇਹ ਜਾਮਣ ਵਾਲਾ।
ਇੱਕ ਨਾ ਡਾਕਟਰ ਸਾਹਿਬ, ਆਪਾਂ ਦੇਖ ਲਾ ਸਬਜ਼ੀ ਸਾਰੀ ਗਰਮੀ ਟੱਪ ਗਈ, ਸਾਰੀ ਸਬਜ਼ੀ ਆਪ ਘਰ ਦੀ ਖਾਧੀ ਹੈ, ਕੋਈ ਮੁੱਲ ਲੈ ਕੇ ਨਹੀਂ ਖਾਧੀ।
ਹਾਂ।
ਤੇ ਲੋਕ ਸਾਰੇ ਖੇਤ ਰਹਿ ਕੇ ਵੀ, ਆਪਾਂ ਨਹੀਂ ਤਾਂ ਚੱਲ ਢਾਣੀ 'ਚ ਖੇਤ ਘਰ ਹੈ, ਫੇਰ ਵੀ ਮੁੱਲ ਦੀ ਸਬਜ਼ੀ ਖਾਂਦੇ ਆ।
ਹੂੰ ਹੂੰ
ਪੇਠਾ ਸਾਰਾ ਕੁਛ ਵਾਧੂ ਸਬਜ਼ੀ ਸੀ, ਭਿੰਡੀਆਂ, ਪੇਠਾ, ਕੱਦੂ, ਤੋਰੀਆਂ।
ਹੂੰ
ਤੇ ਲੋਕਾਂ ਨੇ ਪੈਣਾ ਵੇਖਿਆ, ਉਹ ਕਹਿੰਦੇ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਰੁਪਇਆ ਮਹੀਨੇ ਦਾ ਸਬਜ਼ੀ ਦਾ ਹੋ ਜਾਂਦਾ।
ਹੂੰ ਸਹੀ ਹੈ, ਇੰਨੀ ਕੁ ਤਾਂ ਕਰ ਹੀ ਸਕਦੇ ਹਾਂ।
ਹਾਂ ਹਾਂ,
ਬਾਕੀ ਸਰਦੀਆਂ ਦੀ ਸਬਜ਼ੀ ਤਾਂ ਕਰਨੀ ਥੋੜੀ ਸੌਖੀ ਹੈ।
ਕਰਨੀ ਤਾਂ ਐ ਨਾ ਬੇਟਾ, ਦੋ ਘੰਟੇ ਸਬਜ਼ੀ ਭਾਲਦੀ ਤੜਕੇ ਨਾਲ ਉੱਠ ਕੇ, ਨਾਲੇ ਬੰਦਾ ਪੰਜਾਹ ਸਾਲ ਤੋਂ ਟੱਪ ਹੋਰ ਕੀ, ਇਹਨੇ ਨਾਲ ਜੀ ਲੱਗ ਜਾਂਦਾ ਵਧੀਆ।
ਹੂੰ
ਦੋ ਘੰਟੇ ਲਾਉਣਾ ਚਾਹੀਦਾ, ਨਾਲੇ ਸਰੀਰ ਵਧੀਆ ਰਹਿੰਦਾ।
ਇਹ ਘਾਹ ਲਿਆਂਦਾ ਤੁਸੀਂ ਹੈ ਨਵਾਂ ਬੂਟਾ, ਇਹ ਕੀ ਹੈ?
ਹਾਂ, ਇਹ ਲੈਮਨ ਗਰਾਸ,
ਅੱਛਾ।
ਹਾਂ, ਬਹੁਤ ਵਧੀਆ ਚੀਜ਼ ਹੈ। ਤਾਂ ਚੱਬੋ ਪੱਤਾ ਤੇ ਮੂੰਹ ਸਾਫ਼ ਦਾ ਸਾਫ਼।
ਹੂੰ
ਮੈਂ ਖਾਧਾ ਪੀਤਾ ਐ ਹੋ ਜਾਂਦਾ ਮੂੰਹ ਵਧੀਆ।
ਜਮਾਂ ਟੇਸਟ ਵੀ ਆਏ ਹੈ ਨਾ।
ਹੂੰ, ਪੂਰਾ ਲੈਮਨ ਵਾਲਾ ਨਿੰਬੂ ਬਹੁਤ ਵਧੀਆ ਚੀਜ਼ ਹੈ।
ਹੂੰ ਲਓ ਜੀ ਦੋਸਤੋ, ਤੁਸੀਂ ਵੀ ਕਰੋ ਸ਼ੁਰੂਆਤ, ਲਾਓ ਸਰਦੀ ਦੀ ਸਬਜ਼ੀ, ਕਰੋ ਬਾਣ ਦੀ ਤਿਆਰੀ ਘਰ ਦੀ ਬਗੀਚੀ ਚ ਆਪਦੇ, ਬਟਾ ਵਟਾ ਪਾ ਕੇ ਲਾ ਦਿਓ। ਸੌਖੀਆਂ ਹੁੰਦੀਆਂ ਜੀ ਸਰਦੀ ਦੀਆਂ ਸਬਜ਼ੀਆਂ ਉਗਾਉਣੀਆਂ, ਤਾਂ ਸਾਂਭਣੀਆਂ ਔਖੀਆਂ, ਉਗਾਉਣੀਆਂ ਸੌਖੀਆਂ।
ਹੂੰ
ਬਾਕੀ ਛਿੱਟਾ ਦੇਣਾ ਧਨੀਏ ਦਾ ਦੇ ਦਿਓ, ਮੇਥਿਆਂ ਦਾ ਦੇ ਦਿਓ, ਸਾਰੇ ਕਾਸੇ ਦਾ ਦੇ ਦਿਓ, ਸਾਗ ਦਾ ਦੇ ਦਿਓ, ਸਰੋਂ ਦਾ।
ਸਬਜ਼ੀ ਬੀਜ ਤਾਂ ਹਰੇਕ ਲੈਂਦਾ, ਗੱਲ ਕਰ ਸਬਜ਼ੀ 'ਚ ਪੱਠੇ ਨਹੀਂ ਨਿਕਲਦੇ, ਅੱਧੇ ਤਾਂ ਸਬਜ਼ੀ ਵੀ ਪੱਠੇ ਦੱਬ ਲੈਂਦੇ, ਫਿਰ ਆਖਦੇ ਸਬਜ਼ੀ ਹੁੰਦੀ ਨੀ।
ਹੂੰ ਹੂੰ
ਸਬਜ਼ੀ ਵਿੱਚ ਭਾਲਦੀ ਹੈ ਬੰਦਾ ਚੌਵੀ ਘੰਟੇ।
ਹੂੰ ਸਾਰੀ ਇੱਧਰੋਂ ਕਰ ਲਈ ਸਾਫ ਸਫਾਈ, ਇੱਧਰ ਨੂੰ ਜਾਣਾ ਹੁਣ।
ਹਾਂ, ਇੱਧਰ ਰਹਿੰਦੀ ਹੁਣ, ਇੱਧਰ ਬਸ ਸ਼ੁਰੂ ਆ ਤਾਂ।
ਇਹ ਸਾਰੀ ਸਾਫ ਸਫਾਈ ਹੋ ਤਾਂ ਹੀ ਕਰ ਦੇਣੀ ਆਪਾਂ। ਓਕੇ ਦੋਸਤੋ, ਮਿਲਦੇ ਹਾਂ ਸਬਜ਼ੀ ਲਾਉਣ ਵੇਲੇ।
ਹਾਂ।